ਅੱਜ ਦੁਪਹਿਰ 12 ਵਜੇ ਦੇ ਕਰੀਬ ਨਜ਼ਦੀਕ ਪਿੰਡ ਸੇਲਕੀਆਣਾ 'ਚ ਇੱਕ ਇਨੋਵਾ ਗੱਡੀ ਅਤੇ ਟਿੱਪਰ ਦੀ ਜ਼ਬਰਦਸਤ ਟੱਕਰ ਹੋ ਗਈ। ਜਾਣਕਾਰੀ ਅਨੁਸਾਰ ਪੰਜਾਬ ਦੇ ਮਸ਼ਹੂਰ ਸੂਫੀ ਕਲਾਕਾਰ ਵਿਜੇ ਮਾਨ ਐਂਡ ਪਾਰਟੀ ਪ੍ਰੋਗਰਾਮ ਕਰਨ ਲਈ ਆਪਣੀ ਇਨੋਵਾ ਨੰਬਰ PB08BA 8516 ਵਿੱਚ ਪਿੰਡ ਚੱਕਦਾਨਾ ਜਾ ਰਹੇ ਸਨ, ਪਰ ਰਸਤੇ ਵਿੱਚ ਹੋਏ ਭਿਆਨਕ ਹਾਦਸੇ 'ਚ ਵਿਜੇ ਮਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਵਿਖੇ ਭੇਜ ਦਿੱਤਾ ਗਿਆ। ਇਸ ਤੋਂ ਇਲਾਵਾ ਉਹਨਾਂ ਦੇ ਗੱਡੀ 'ਚ ਸਵਾਰ ਹੋਰ ਸਾਥੀਆਂ ਦੇ ਵੀ ਗੰਭੀਰ ਸੱਟਾਂ ਲੱਗੀਆਂ ਹਨ, ਜਿਨ੍ਹਾਂ ਦਾ ਇਲਾਜ ਫਿਲੌਰ ਦੇ ਸਿਵਲ ਹਸਪਤਾਲ ਵਿੱਚ ਚੱਲ ਰਿਹਾ ਹੈ। ਡਰਾਈਵਰ ਬਣੀ ਨੇ ਦੱਸਿਆ ਕਿ ਸੇਲਕੀਆਣਾ ਕੋਲ ਪੁੱਜਦੇ ਹੀ ਇੱਕ ਟਰੱਕ ਨੰਬਰ PB 11BU 4645 ਨੇ ਕ੍ਰਾਸ ਕਰਕੇ ਇੱਕਦਮ ਸਾਡੀ ਗੱਡੀ ਦੇ ਅੱਗੇ ਕਰ ਦਿੱਤੀ, ਜਿਸ ਕਾਰਨ ਇਹ ਭਿਆਨਕ ਹਾਦਸਾ ਹੋ ਗਿਆ, ਜਿਸ ਮਗਰੋਂ ਲੋਕਾਂ ਦੀ ਮਦਦ ਨਾਲ ਜ਼ਖਮੀਆਂ ਨੂੰ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ। ਦੱਸਣਯੋਗ ਗੱਲ ਇਹ ਹੈ ਕਿ ਰੂਰਲ ਟ੍ਰੈਫਿਕ ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ, ਜੋ ਹਾਦਸੇ ਮਗਰੋਂ ਮਦਦ ਕਰਨ ਦੀ ਬਜਾਏ ਚੱਲਦੇ ਬਣੇ। ਇਸ ਮੌਕੇ ਪ੍ਰੇਮ ਮਾਨ, ਤੇਜਪਾਲ, ਪ੍ਰਦੀਪ, ਨਿਤਨ ਸਾਗਰ, ਦਵਿੰਦਰਪਾਲ ਕਿੰਦਾ, ਬਣੀ ਸਹੋਤਾ ਜ਼ਖਮੀ ਹੋ ਗਏ।
ਮੇਰਾ ਨਾਮ ਨਰੇਸ਼ ਹੈ ਜੀ।
ਨਰੇਸ਼ ਆ ਭਾਈ, ਜਿਹੜਾ ਐਕਸੀਡੈਂਟ ਹੋਇਆ, ਸਾਨੂੰ ਪਤਾ ਲੱਗਾ ਵੀ ਸੇਲਕੀਆਣਾ ਕੋਲ ਤੁਹਾਡਾ ਐਕਸੀਡੈਂਟ ਹੋਇਆ ਨਾ, ਪੂਰੀ ਕਲਾਕਾਰ ਪਾਰਟੀ ਸੀ ਨਾ, ਕੁਆਲੈਂਟ ਪਾਰਟੀ ਵਿਜੇ ਮਾਨ ਵਾਲੀ।
ਹਾਂਜੀ,
ਸਰ ਕਿੱਥੇ ਨੂੰ ਜਾ ਰਹੇ ਸੀ, ਐਕਸੀਡੈਂਟ ਹੋਇਆ ਕਿੱਦਾਂ ਸਰ ਇਹ?
ਅਸੀਂ ਨਵੇਂ ਸ਼ਹਿਰ ਜਾ ਰਹੇ ਸੀ ਅਤੇ ਅੱਗੇ ਸੀਗਾ ਨਾਕਾ।
ਓਕੇ। ਓਕੇ।
ਟਿੱਪਰ ਵਾਲੇ ਨੇ ਨਾਕਾ ਦੇਖ ਕੇ ਬ੍ਰੇਕ ਲਾ ਤੀ, ਮੋੜ ਲਿਆ ਯਕਦਮ।
ਓਕੇ, ਯਕਦਮ ਹੀ ਮੁੜਿਆ ਨਾ?
ਬਸ। ਹਾਂਜੀ, ਅਸੀਂ ਵੀ ਬ੍ਰੇਕ ਮਾਰੀ, ਕੰਟਰੋਲ ਨਹੀਂ ਹੋਇਆ ਗੱਡੀ ਦਾ, ਵਿੱਚ ਜਾ ਲੱਗੀ।
ਠੀਕ ਆ, ਤਾਂ ਗੱਡੀ ਓਕੇ, ਵਿੱਚੇ ਜਾ ਲੱਗੇ ਨਾ। ਕਿੰਨੇ ਕਿੰਨੇ ਤੁਸੀਂ ਮੈਂਬਰ ਸੀਗੇ ਉਸ ਗੱਡੀ 'ਚ?
ਅਸੀਂ ਸੀਗੇ ਜੀ 9-10 ਜਣੇ ਸੀ।
9-10 ਜਣੇ ਸੀ।
ਹਾਂਜੀ
ਤੇ ਤੁਹਾਡੇ ਨਾਲ ਜਿਹੜਾ ਲੀਡ ਕਰਦਾ ਕਲਾਕਾਰ ਵਿਜੇ ਮਾਨ ਹੈਗਾ, ਉਹਨਾਂ ਦੇ ਕੀ ਹਾਲਾਤ ਹੈਗੇ ਆ?
ਭਾਜੀ, ਦੇਖੋ, ਉਹਨਾਂ ਨੇ ਰੈਫਰ ਕੀਤਾ ਉਹਨਾਂ ਨੂੰ। ਰੈਫਰ, ਹਾਂਜੀ, ਰੈਫਰ ਕਰਤਾ ਜਲੰਧਰ।
ਰੈਫਰ ਕਰਤਾ ਇੱਥੋਂ ਨਾ? ਜਲੰਧਰ ਰੈਫਰ ਕਰਤਾ, ਠੀਕ ਆ।
ਹਾਂਜੀ, ਪਰ ਹੈਰਾਨੀ ਦੀ ਗੱਲ ਇਹ ਆ ਕਿ ਨਾਕਾ ਹੋਣ ਦੇ ਬਾਵਜੂਦ ਵੀ ਐਕਸੀਡੈਂਟ ਹੋਇਆ, ਪੁਲਿਸ ਵਾਲੇ ਭੱਜ ਗਏ ਉੱਥੋਂ।
ਪੁਲਿਸ ਵਾਲੇ ਸੀਗੇ ਉੱਥੇ ਉਦੋਂ?
ਸੀਗੇ ਬੰਦੇ ਗਵਾਹ ਉੱਥੇ ਦੇ ਦੁਕਾਨਾਂ ਵਾਲੇ।
ਸੀਗੇ। ਓਕੇ ਜੀ।
ਐਕਸੀਡੈਂਟ ਹੁੰਦੇ ਹੀ ਭੱਜ ਗਏ।
ਠੀਕ ਹੈ। ਇੱਕ ਗੱਲ ਇਹ ਵੀ ਆ, ਉਹਦਾ ਨਾਕਾ ਲੱਗਾ, ਉਹ ਅਨਲੀਗਲੀ ਆ, ਉਹ ਇੱਥੇ ਖੜ ਨਹੀਂ ਸਕਦੇ, ਉਹ ਤਾਂ ਤੁਹਾਨੂੰ ਦੇਖ ਕੇ ਭੱਜੇ ਹੋਣੇ ਆ ਵੀ ਅਸੀਂ ਇੱਥੇ ਖੜੇ ਹਾਂ, ਸਾਡੇ ਕਰਕੇ ਗੱਡੀ ਲੱਗੀ ਹੈਗੀ ਆ ਨਾ। ਤੁਹਾਨੂੰ ਚੱਕਣ ਦੀ ਬਜਾਏ ਉਹ ਭੱਜ ਗਿਆ ਨਾ।
ਹੋ ਸਕਦਾ, ਬਿਲਕੁਲ ਭੱਜ ਗਏ।
ਠੀਕ ਆ। ਤੇ ਕਿੰਨੇ ਕੁ ਮੈਂਬਰਾਂ ਦੇ ਤੁਹਾਡੇ ਸੱਟਾਂ ਲੱਗੀਆਂ?
ਤਕਰੀਬਨ ਸਾਰਿਆਂ ਦੇ ਹੀ ਲੱਗੇ ਹੋਏ।
ਸਾਰਿਆਂ ਦੇ ਲੱਗੀਆਂ ਨਾ। ਤੇ ਟਰੱਕ ਵਾਲਾ ਆਇਆ ਕਾਬੂ ਨਹੀਂ ਆਇਆ?
ਵਿੱਚੋਂ ਭੱਜ ਗਿਆ ਉਹ ਟਰੱਕ ਦਾ।
ਪਤਾ ਲੱਗਾ ਵੀ ਕਿੱਥੇ ਦਾ ਟਿੱਪਰ ਸੀ ਉਹ?
ਟਿੱਪਰ ਦਾ ਨਹੀਂ ਪਤਾ ਲੱਗਿਆ।
ਨਹੀਂ ਪਤਾ ਲੱਗਾ ਨਾ। ਚਲੋ।
ਮੇਰਾ ਨਾਮ ਦਵਿੰਦਰਪਾਲ ਹੈ ਜੀ।
ਠੀਕ ਆ। ਜਦੋਂ ਤੁਹਾਡਾ ਐਕਸੀਡੈਂਟ ਹੋਇਆ, ਕਿੱਥੇ ਕੁ ਹੋਇਆ ਔਰ ਤੁਸੀਂ ਕਿੱਥੇ ਨੂੰ ਜਾ ਰਹੇ ਸਰ?
ਅਸੀਂ ਨਵਾਂ ਸ਼ਹਿਰ ਸਾਈਡ 'ਤੇ ਜਾ ਰਹੇ ਸੀ, ਚੱਕ ਦਾ ਸਾਡਾ ਪ੍ਰੋਗਰਾਮ ਸੀਗਾ।
ਜੀ।
ਅਤੇ ਅਚਾਨਕ ਕੁਆਰੀਆਂ ਲੰਘ ਕੇ ਨਾ ਰਸਾੜੇ ਦੇ ਲਾਗੇ ਜਾ ਕੇ ਇੱਕ ਟਰੱਕ ਸੀਗਾ ਟਿੱਪਰ, ਉਹਨੂੰ ਪਤਾ ਨਹੀਂ ਅੱਗੇ ਨਾਕਾ ਸੀਗਾ, ਕਹਿੰਦੇ ਲੱਗਾ ਹੈ ਕੋਈ ਨਾਕਾ, ਵੈਸੇ ਦਿਸਿਆ ਨਹੀਂ ਸਾਨੂੰ ਤਾਂ।
ਜੀ। ਜੀ। ਜੀ।
ਉਹਨੂੰ ਟਿੱਪਰ ਵਾਲੇ ਨੂੰ ਦਿਸ ਗਿਆ, ਉਹਨੇ ਅਚਾਨਕ ਨਾ ਆਪਣੀ ਸਾਈਡੇ ਜਾਂਦੇ ਜਾਂਦੇ ਨੇ ਕੱਟ ਮਾਰ ਦਿੱਤਾ।
ਗੱਡੀ ਰੌਂਗ ਸਾਈਡ ਦੱਬ ਲਈ ਜਾਣਾ ਪੱਟੀ।
ਕੱਟ ਮਾਰ ਦਿੱਤਾ ਉਹਨੇ ਰੋਂਗ ਸਾਈਡ ਦਾ।
ਜੀ।
ਜਦੋਂ ਕੱਟ ਮਾਰਿਆ ਤੇ ਸਾਡੀ ਵੀ ਗੱਡੀ ਜਿਹੜੀ ਸੀਗੀ, ਅਸੀਂ ਵੀ ਥੋੜ੍ਹੇ ਕਾਹਲੀ 'ਚ ਸੀਗੇ ਜ਼ਰੂਰ ਤਾਂ, ਤੇ ਸਾਨੂੰ ਮੌਕਾ ਨਹੀਂ ਮਿਲਿਆ।
ਜੀ।
ਬ੍ਰੇਕ ਮਾਰੀ ਮੁੰਡੇ ਨੇ ਬਹੁਤ ਲੰਬੀ, ਬਿਲਕੁਲ ਨਹੀਂ ਮਿਲਿਆ।
ਬਚਾਅ ਦਾ ਮੌਕਾ ਨਹੀਂ ਮਿਲਿਆ। ਠੀਕ ਆ ਸਰ, ਕਿੰਨੇ ਕੁ ਮੈਂਬਰ ਸੀ ਗੱਡੀ ਵਿੱਚ?
ਅਸੀਂ ਗੱਡੀ ਦੇ ਵਿੱਚ 7 ਕੁ ਮੈਂਬਰ ਸੀਗੇ।
7 ਮੈਂਬਰ ਸੀਗੇ।
ਜੀ।
ਤੇ ਸੱਟਾਂ ਕਿੰਨੇ ਦਾ ਲੱਗੀਆਂ?
ਸੱਟਾਂ ਸਾਡੇ ਪੰਜਾਂ ਬੰਦਿਆਂ ਦੇ ਜ਼ਿਆਦਾ ਲੱਗ ਗਈਆਂ।
ਠੀਕ ਆ। ਇੱਕ ਇਹ ਜਿਹੜਾ ਤੁਹਾਡਾ ਕਲਾਕਾਰ ਲੀਡ ਕਰਦਾ ਸੀ ਵਿਜੇ ਮਾਨ ਜੀ, ਉਹਨਾਂ ਦੇ ਕੀ ਹਾਲਾਤ ਹੈਗੇ?
ਜੀ, ਉਹਨਾਂ ਦੇ ਸੱਟ ਜ਼ਿਆਦਾ ਹੈਗੀ ਆ, ਉਹਨਾਂ ਨੂੰ ਲੁਧਿਆਣੇ ਲੈ ਕੇ ਗਏ ਆ, ਉਹਨਾਂ ਦੇ ਸਿਰ ਦੇ ਵਿੱਚ ਸੱਟ ਆ, ਰੈਫਰ ਕਰ ਦਿੱਤਾ।
ਜੀ। ਰੈਫਰ ਕਰ ਦਿੱਤਾ। ਤੇ ਉਹ ਟਿੱਪਰ ਵਾਲੇ ਦਾ ਪਤਾ ਲੱਗਾ ਉੱਥੇ ਸੀਗਾ ਮੌਕੇ ਤੇ?
ਉਹ ਮੌਕੇ ਤੇ ਭੱਜ ਗਿਆ ਸੀਗਾ ਜੀ।
ਓਕੇ। ਤੇ ਸਾਨੂੰ ਇਹ ਵੀ ਪਤਾ ਲੱਗਾ ਵੀ ਮੌਕੇ ਤੇ ਉੱਥੇ ਨਾਕਾ ਲੱਗਾ ਸੀ, ਪੁਲਿਸ ਸੀਗੀ, ਜਦੋਂ ਐਕਸੀਡੈਂਟ ਹੋਇਆ ਦੇਖ ਕੇ ਭੱਜ ਗਈ ਉਹ।
ਨਾਕੇ ਤੇ ਪੁਲਿਸ ਸੀਗੀ ਜਿਹੜੀ, ਉਹ ਬੰਦੇ ਦੱਸਦੇ ਆ, ਕਹਿੰਦੇ ਖੜੇ ਸੀਗੇ, ਚਲੇ ਗਏ ਉਸੇ ਵੇਲੇ।
ਦੇਖ ਕੇ ਨਾ
ਐਕਸੀਡੈਂਟ ਦਾ ਜਦ ਪਤਾ ਲੱਗਾ ਵੀ ਐਕਸੀਡੈਂਟ ਹੋਇਆ ਤੇ ਉੱਥੋਂ ਚਲੇ ਗਏ ਸੀਗੇ ਮੌਕੇ ਤੇ।
ਸਾਡੇ ਕੋਲ ਤਕਰੀਬਨ 7 ਪੇਸ਼ੈਂਟ ਆਏ ਹੋਏ ਆ ਤੇ ਰਾਏਪੁਰ ਰਾਈਆਂ ਕੋਲ ਜਿਹਨਾਂ ਦਾ ਐਕਸੀਡੈਂਟ ਹੋਇਆ ਸੀ।
ਜੀ। ਜੀ ਸਰ, ਕਿਹੋ ਜਿਹੇ ਹਾਲਾਤ ਹੈਗੇ ਉਹਨਾਂ ਦੇ?
ਇੱਕ ਪੇਸ਼ੈਂਟ ਉਹਦੇ ਵਿੱਚੋਂ ਸੀਰੀਅਸ ਸੀ ਜੋ ਕਿ ਸਾਨੂੰ ਰੈਫਰ ਕਰਨਾ ਪਿਆ ਹਾਇਰ ਸੈਂਟਰ।
ਜੀ।
ਤੇ ਕਾਫੀ ਬਾਕੀ ਸਾਡੇ ਕੋਲ ਪੇਸ਼ੈਂਟ ਨੇ, ਕਈਆਂ ਦੇ ਫ੍ਰੈਕਚਰ ਵੀ ਹੈਗੇ ਆ, ਉਹਨਾਂ ਦਾ ਇਲਾਜ ਅੰਡਰ ਟਰੀਟਮੈਂਟ ਚੱਲ ਰਿਹਾ ਨੇ।
ਠੀਕ ਹੈ, ਇੱਥੇ ਫਿਲੌਰ ਹੀ ਹੈ?
ਪੰਜ ਫਲੋਰ ਹੈ।
ਦੀਪਕ ਜੀ, ਇੱਕ ਬੜੀ ਮਾੜੀ ਖਬਰ ਆਈ ਹੈਗੀ ਆ, ਫਿਲੌਰ ਏਰੀਏ ਦੇ ਨਾਮਵਰ ਕਲਾਕਾਰ ਹੈਗੇ ਆ ਵਿਜੇ ਮਾਨ ਜੀ, ਉਹਨਾਂ ਦੀ ਪਾਰਟੀ ਕਿਤੇ ਪ੍ਰੋਗਰਾਮ ਤੇ ਜਾ ਰਹੀ ਸੀ, ਫਿਲੌਰ ਦੇ ਨਜ਼ਦੀਕ ਸੇਲਕੀਆਂ ਦੇ ਕੋਲ ਐਕਸੀਡੈਂਟ ਹੋਇਆ, ਜਿਹੜਾ ਬੜਾ ਜ਼ਬਰਦਸਤ ਐਕਸੀਡੈਂਟ ਹੋਇਆ, ਜਿਹਦੇ ਵਿੱਚ ਸਾਰੇ ਹੀ ਮੈਂਬਰ ਉਹਨਾਂ ਦੇ ਤਕਰੀਬਨ ਇੰਜਰਡ ਹੋ ਚੁੱਕੇ ਆ।
ਜੀ।
ਸਰ, ਤੁਸੀਂ ਇੱਥੇ ਹੈਗੇ ਸੀਗੇ, ਤੁਸੀਂ ਉਹਨੂੰ ਲੈ ਕੇ ਆਏ, ਸਰ ਕਿੱਦਾਂ ਸਾਰਾ ਕੁਝ ਹੋਇਆ ਸਾਰਾ ਇਹ?
ਅੱਜ ਪਿੰਡ ਸੇਲਕੀਆਂ ਨੇੜੇ ਸਤਸੰਗ ਘਰ ਦੇ ਕੋਲ ਇੱਕ ਤੇਜ਼ ਰਫ਼ਤਾਰ ਜਿਹੜਾ ਟਿੱਪਰ ਨੇ ਵਿਜੇ ਮਾਨ ਮਿਊਜ਼ੀਕਲ ਗਰੁੱਪ, ਜੋ ਕਿ ਆਪਣਾ ਪ੍ਰੋਗਰਾਮ ਜਿਹੜਾ ਇਹ ਚੱਕਦਾਨੇ ਲਾਉਣ ਵਿਖੇ ਜਾ ਰਿਹਾ ਸੀ, ਜਿਨ੍ਹਾਂ ਨਾਲ 7-8 ਉਹਦੇ ਮਸ਼ਿੰਦੇ ਜਿਹੜੇ ਕਰਿੰਦੇ ਜਿਹੜੇ ਸਾਜੀ ਆ ਸਾਹਿਬਾਨ ਉਹਦੇ ਨਾਲ ਮੌਜੂਦ ਸੀ ਗੱਡੀ ਦੇ। ਜਿਹੜਾ ਭਿਆਨਕ ਜਿਹੜੀ ਆ ਇਹ ਟੱਕਰ ਐਕਸੀਡੈਂਟ ਹੋਣ ਦੇ ਕਾਰਨ 7 ਤੋਂ 8 ਜਣੇ ਵਿਜੇ ਮਾਨ ਮਿਊਜ਼ੀਕਲ ਗਰੁੱਪ ਦੇ ਨਾਲ ਜਿੰਨੇ ਵੀ ਸਾਜੀ ਕੰਮ ਕਰਦੇ ਸਾਰੇ ਬਹੁਤ ਗੰਭੀਰ ਸੱਟਾਂ ਲੱਗੀਆਂ ਤੇ ਜਿਹੜੇ ਇਲਾਜ ਸਿਵਲ ਹਸਪਤਾਲ ਅਸੀਂ ਉਹਨਾਂ ਨੂੰ ਲੈ ਕੇ ਆਏ ਆ। ਸੋ ਵਿਜੇ ਮਾਨ ਜੀ ਦੇ ਸੱਟ ਜ਼ਿਆਦਾ ਲੱਗਣ ਹੋਣ ਕਾਰਨ ਉਹਨਾਂ ਨੂੰ ਦਇਆਨੰਦ ਲੁਧਿਆਣੇ ਵਿਖੇ ਰੈਫਰ ਕਰ ਦਿੱਤਾ। ਇੱਕ ਉਹ ਸੀਟੀ ਸਕੈਨ ਕਰਾਉਣ ਲਈ ਪੇਸ਼ੈਂਟ ਜਿਹੜੇ ਆ ਉਹਨਾਂ ਨੂੰ ਵੀ ਰੈਫਰ ਕੀਤਾ ਗਿਆ। ਸੋ ਰਾਹਗੀਰਾਂ ਦੇ ਦੱਸਣ ਦੇ ਮੁਤਾਬਕ ਇੱਕ ਬੜੀ ਮੰਦਭਾਗੀ ਪੁਲਿਸ ਪ੍ਰਸ਼ਾਸਨ ਦੀ ਨਲਾਇਕੀ ਸਾਹਮਣੇ ਆਈ ਆ ਕਿ ਦੱਸਣ ਦੇ ਮੁਤਾਬਕ ਜਿਹੜੇ ਰਾਹਗੀਰ ਉੱਥੇ ਖੜ੍ਹੇ ਸੀ ਉਹਨਾਂ ਨੇ ਹੁਣ ਹਸਪੀਟਲ ਸਾਨੂੰ ਆ ਕੇ ਦੱਸਿਆ ਕਿ ਉੱਥੇ ਪੁਲਿਸ ਦਾ ਨਾਕਾ ਵੀ ਲੱਗਾ ਹੋਇਆ ਸੀ, ਪਰ ਦੇਖੋ ਜਦੋਂ ਐਕਸੀਡੈਂਟ ਹੋਇਆ ਤੇ ਜਿਹੜੀਆਂ ਉਹ ਪੁਲਿਸ ਮੁਲਾਜ਼ਮਾਂ ਦੀਆਂ ਗੱਡੀਆਂ ਆ ਉਹ ਉੱਥੋਂ ਲੈ ਕੇ, ਦੋ ਗੱਡੀਆਂ ਕਹਿੰਦੇ ਮੁਲਾਜ਼ਮ ਸੀਗੇ, ਉਹ ਆਪਣੀ ਗੱਡੀ ਲੈ ਕੇ ਉੱਥੋਂ ਉਹ ਚਲੇ ਗਏ ਆ। ਉਹਨਾਂ ਨੇ ਆਪਣਾ ਨਿੱਜੀ ਜਿਹੜਾ ਫਰਜ਼ ਨਹੀਂ ਸਮਝਿਆ ਕਿ ਜਿਹੜੇ ਪੇਸ਼ੈਂਟ ਆ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਕਿ ਆਪਾਂ ਉਹਨਾਂ ਨੂੰ ਜਿਹੜਾ ਫਸਟ ਏਡ ਲਈ ਸਿਵਲ ਹਸਪੀਟਲ ਲੈ ਕੇ ਆਈਏ। ਦੂਸਰੀ ਸਭ ਤੋਂ ਵੱਡੀ ਫਿਲੌਰ ਪੁਲਿਸ ਦੀ ਨਾਕਾਮੀ ਦੇਖ ਲਓ, ਤਕਰੀਬਨ 1.5 ਤੋਂ 2 ਘੰਟੇ ਹੋ ਗਏ ਮੈਨੂੰ ਵੀ ਸਿਵਲ ਹਸਪੀਟਲ ਆਏ ਹੋਏ ਨੂੰ, ਇੱਥੇ ਫਿਲੌਰ ਪੁਲਿਸ ਦਾ ਕੋਈ ਵੀ ਨੁਮਾਇੰਦਾ ਜਿਹੜਾ ਐਕਸੀਡੈਂਟ ਕੇਸ ਦੇ ਦੇਖਣ ਲਈ ਕੋਈ ਵੀ ਹਾਲੇ ਤੱਕ ਨਹੀਂ ਪਹੁੰਚਿਆ।
ਸਰ, ਤੁਹਾਨੂੰ ਲੱਗਦਾ ਨਹੀਂ ਵੀ ਜਿਹੜਾ ਉੱਥੇ ਨਾਕਾ ਲੱਗਾ ਸੀ, ਜੇ ਉਹ ਭੱਜਦੇ ਆ ਤੇ ਉਹ ਅਨਲੀਗਲ ਹੋ ਸਕਦਾ ਨਾਕਾ, ਨਾਕੇ ਵਾਲੇ ਜਿਹੜੇ ਪੁਲਿਸ ਮੁਲਾਜ਼ਮ ਖੜੇ ਸੀ ਉਹ?
ਮੈਂ ਮਾਨਯੋਗ ਐਸਐਸਪੀ ਸਾਹਿਬ ਜ਼ਿਲ੍ਹਾ ਜਲੰਧਰ ਦਿਹਾਤੀ ਤੋਂ ਇਹ ਪੁਰਜੋਰ ਮੰਗ ਕਰਦਾ ਕਿ ਇਹ ਜਿਹੜੀ ਰਾਹਗੀਰਾਂ ਦੇ ਦੱਸਣ ਮੁਤਾਬਕ ਕਿ ਉੱਥੇ ਮੁਲਾਜ਼ਮ ਸੀਗੇ, ਜੇਕਰ ਉਹ ਮੁਲਾਜ਼ਮ ਸੀਗੇ, ਜੇ ਉਹਨਾਂ ਦੇ ਵੈਰੀਫਾਈ ਕਰਕੇ ਮੁਲਾਜ਼ਮਾਂ ਦੀ ਜਾਂਚ ਕੀਤੀ ਜਾਵੇ ਕਿ ਵਾਕਈ ਉੱਥੇ ਕੋਈ ਮੁਲਾਜ਼ਮ ਮੌਜੂਦ ਸੀ, ਨਾਕਾ ਲਗਾਇਆ ਹੋਇਆ ਸੀ। ਜੇਕਰ ਮੁਲਾਜ਼ਮ ਮੌਜੂਦ ਸੀ ਤਾਂ ਉਹਨਾਂ ਦਾ ਨੈਤਿਕ ਫਰਜ਼ ਬਣਦਾ ਸੀ ਕਿ ਜਿਹੜਾ ਇਹ ਭਿਆਨਕ ਐਕਸੀਡੈਂਟ ਹੋਇਆ ਉਹਨਾਂ ਨੂੰ ਸਿਵਲ ਹਸਪੀਟਲ ਜਾਂ ਨੇੜੇ ਕਿਤੇ ਹਸਪੀਟਲ ਤੇ ਉਹਨਾਂ ਨੂੰ ਲਿਜਾਣਾ ਚਾਹੀਦਾ ਸੀ, ਨਾ ਕਿ ਉਹਨਾਂ ਨੂੰ ਆਪਣੀਆਂ ਗੱਡੀਆਂ ਦੇ ਵਿੱਚ ਬੈਠ ਕੇ ਉੱਥੋਂ ਚਲੇ ਜਾਣਾ ਚਾਹੀਦਾ ਸੀ। ਜੇਕਰ ਨਾਕਾ ਲੱਗਾ ਹੋਇਆ ਸੀ, ਮੈਂ ਮਾਨਯੋਗ ਐਸਐਸਪੀ ਭੁੱਲਰ, ਐਸਐਸਪੀ ਜਿਹੜੇ ਜ਼ਿਲ੍ਹਾ ਜਲੰਧਰ ਦਿਹਾਤੀ ਜੀ ਆ, ਉਹਨਾਂ ਤੋਂ ਅਪੀਲ ਕਰਦਾ ਕਿ ਇਹਦੀ ਬਰੀਕੀ ਨਾਲ ਜਾਂਚ ਕਰਕੇ ਉਹਨਾਂ ਮੁਲਾਜ਼ਮਾਂ ਦੇ ਖਿਲਾਫ ਸਖਤ ਜਿਹੜਾ ਇਹ ਕਾਰਵਾਈ ਕੀਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਐਕਸੀਡੈਂਟ ਹੁੰਦਾ ਤਾਂ ਜਿਹੜਾ ਸਾਡਾ ਫਰਜ਼ ਬਣਦਾ, ਬੇਸ਼ੱਕ ਅਸੀਂ ਮੁਲਾਜ਼ਮ ਹੋਈਏ ਜਾਂ ਨਾ ਹੋਈਏ, ਬੇਸ਼ੱਕ ਰਾਹਗੀਰ ਵੀ ਹੋਈਏ, ਅਸੀਂ ਉਹਨਾਂ ਨੂੰ ਪਹਿਲਾਂ ਫਸਟ ਏਡ ਲਈ ਆਪਣੇ ਵਾਹਨਾਂ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਫਸਟ ਏਡ ਦਵਾਈਏ। ਜਿੱਥੇ ਵੱਡੀਆਂ ਵੱਡੀਆਂ ਪੰਜਾਬ ਸਰਕਾਰ ਔਰ ਮੌਜੂਦਾ ਸਰਕਾਰਾਂ ਵੱਡੀਆਂ ਵੱਡੀਆਂ ਗੱਲਾਂ ਕਰਦੀਆਂ ਕਿ ਅਸੀਂ ਜਿਹੜਾ ਇਹ ਸੜਕ ਸੁਰੱਖਿਆ ਫੋਰਸ ਬਣਾਤੀ ਆ, ਪਰ ਉੱਥੇ ਮੌਜੂਦਾ ਜਿਹੜੇ ਖੜੇ ਮੁਲਾਜ਼ਮ ਆ ਉਹ ਪੇਸ਼ੈਂਟਾਂ ਨੂੰ ਹਸਪੀਟਲ ਤੱਕ ਪਹੁੰਚਾਉਣ ਦੇ ਵਿੱਚ ਵੀ ਅੱਜ ਨਾਕਾਮ ਰਹੇ ਆ। ਅੱਜ ਰਾਹਗੀਰਾਂ ਨੇ ਇਹਨਾਂ ਨੂੰ ਪਹੁੰਚਾਇਆ ਐਂਬੂਲੈਂਸ ਰਾਹੀਂ, ਬਾਕੀ ਜਿਹੜੇ 6-7 ਜਿਹੜੇ ਮਰੀਜ਼ ਆ ਉਹਨਾਂ ਨੂੰ ਵੀ ਇੱਥੇ ਪਹੁੰਚਾਇਆ। ਸੋ ਮੈਂ ਅਪੀਲ ਕਰਦਾ ਕਿ ਜਿਨ੍ਹਾਂ ਦੀ ਕੋਤਾਹੀ ਇਹਨਾਂ ਨੇ ਵਰਤੀ ਹੈ ਇਸ ਐਕਸੀਡੈਂਟ ਕੇਸ ਦੇ ਵਿੱਚ, ਜਿਹੜੇ ਟਿੱਪਰ ਚਾਲਕ ਦਾ ਜਿਹੜਾ ਜਿਨ੍ਹਾਂ ਨੇ ਅੱਤ ਮਚਾਈ ਹੋਈ ਆ, ਨਾ ਮਿੱਟੀ ਨਾਲ ਭਰ ਭਰ ਕੇ, ਰੇਤ ਨਾਲ ਭਰ ਭਰ ਕੇ, ਜਿਹੜੇ ਉੱਪਰੋਂ ਕਵਰ ਵੀ ਨਹੀਂ ਕਰਦੇ, ਜਿਹੜੇ ਰਾਹਗੀਰਾਂ ਦੇ ਐਕਸੀਡੈਂਟ ਦਾ ਕਾਰਨ ਬਣਦੇ, ਉਹਨਾਂ ਤੇ ਵੀ ਜਿਹੜੀ ਓਵਰ ਸਪੀਡ ਦਾ ਜਿਹੜਾ ਪਰਚਾ ਕਰਕੇ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਜਿਹੜਾ ਆ ਭਿਆਨਕ ਐਕਸੀਡੈਂਟ ਹੁੰਦੇ ਆ, ਕਿਸੇ ਦੀ ਜਾਨ ਜਾਂਦੀ ਆ, ਜਾਨ ਜਿਹੜੀ ਆਪਣੀ ਕੀਮਤੀ ਜਾਨਾਂ ਤੋਂ ਹੱਥ ਨਾ ਧੋਣ, ਬਚਾਅ ਹੋ ਸਕੇ। ਸੋ ਇੱਕ ਵਾਰੀ ਫਿਰ ਫਿਲੌਰ ਪੁਲਿਸ 2 ਘੰਟੇ ਤੋਂ ਸਿਵਲ ਹਸਪੀਟਲ ਵਿੱਚ 8 ਪੇਸ਼ੈਂਟ ਐਕਸੀਡੈਂਟ ਕੇਸ ਆਇਆ, ਹਾਲੇ ਤੱਕ ਕੋਈ ਮੁਲਾਜ਼ਮ ਇੱਥੇ ਜਿਹੜਾ ਨਹੀਂ ਪਹੁੰਚਾ, ਇਹਦੀ ਵੀ ਮੈਂ ਨਿਖੇਧੀ ਕਰਦਾ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।